ਪਦਾਰਥ ਜੇ ਕੋ ਮੰਗੈ, ਸਾਧ ਜਨਾ ਕੀ ਸੇਵਾ ਲਾਗੈ।
ਚਾਰ ਪਦਾਰਥ ਧਰਮ, ਅਰਥ, ਕਾਮ, ਮੋਖ। ਜੇ ਕੋਈ ਸੰਸਾਰ ਦੇ ਵਿੱਚ ਜਿਹੜਾ ਵੀ ਭਾਈ ਇਹਨਾਂ ਚਾਰ ਪਦਾਰਥਾਂ ਦੀ ਲੋਚਾ ਰੱਖਦਾ ਹੈ, ਇਹਨਾਂ ਦੀ ਇੱਛਾ ਰੱਖਦਾ ਹੈ, ਸਾਧ ਜਨਾਂ ਕੀ ਸੇਵਾ ਲਾਗੈ, ਤਾਂ ਫਿਰ ਉਹਨੂੰ ਸਾਧੂਆਂ ਦੀ ਜਿਹੜੀ ਸੇਵਾ ਟਹਿਲ ਦੇ ਵਿੱਚ ਲੱਗਣਾ ਚਾਹੀਦਾ ਹੈ।
ਜੇ ਕੋ ਆਪਣਾ ਦੁਖ ਮਿਟਾਵੈ।
ਇਉਂ ਜੇ ਕੋਈ ਸੰਸਾਰ ਦੇ ਵਿੱਚ ਆਪਣਾ ਜਿਹੜਾ ਦੁੱਖ ਕਹੀਏ ਜੋ ਦਰਦ ਹੈ ਉਸ ਨੂੰ ਮਿਟਾਉਣਾ ਚਾਹੁੰਦਾ ਹੈ, ਕਿਉਂਕਿ ਸਾਧ ਸੰਗਤ ਸੰਸਾਰ ਦੇ ਅੰਦਰ ਮਨੁੱਖੀ ਜੀਵਨ ਨੂੰ ਇੱਕ ਨਹੀਂ ਅਨੇਕਾਂ ਤਰ੍ਹਾਂ ਦੇ ਦੁੱਖ ਹਨ। ਕੁਛ ਦੁੱਖ ਸੰਸਾਰੀ ਪੱਧਰ ਦੇ ਹਨ ਤੇ ਵੱਡੇ ਦੁੱਖ ਸਾਧ ਸੰਗਤ ਇਸ ਜੀਵ ਨੂੰ ਜਿਨ੍ਹਾਂ ਦੇ ਵਿੱਚ ਜਨਮ ਅਤੇ ਮਰਨ ਦਾ ਦੁੱਖ ਹੈ। ਇਸ ਤੋਂ ਇਲਾਵਾ ਮਨ ਦੇ ਦੁੱਖ ਹਨ, ਬਚਨਾਂ ਦੇ ਦੁੱਖ ਹਨ ਔਰ ਸਰੀਰ ਦੇ ਦੁੱਖ ਹਨ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਇਸ ਪਵਿੱਤਰ ਅੰਮ੍ਰਿਤਮਈ ਬਾਣੀ ਦੇ ਅੰਦਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਪਿਆਰਿਆਂ ਦੀ ਇਤਨੀ ਵੱਡੀ ਵਡਿਆਈ ਦਰਸਾਉਂਦੇ ਹੋਏ ਕਲਯੁਗੀ ਜੀਵਾਂ ਨੂੰ ਇਹ ਇਸ਼ਾਰਾ ਕਰਦੇ ਹਨ ਕਿ ਹੇ ਭਾਈ, ਜੇ ਕੋਈ ਆਪਣੇ ਸੰਸਾਰ ਦੇ ਵਿੱਚ ਰਹਿੰਦਾ ਹੋਇਆ ਮਨ ਬਾਣੀ ਸਰੀਰ ਕਰਕੇ ਜਿਤਨੇ ਵੀ ਦੁੱਖ ਹਨ ਉਹਨਾਂ ਨੂੰ ਮਿਟਾਉਣਾ ਚਾਹੁੰਦਾ ਹੈ,
ਹਰ ਹਰ ਨਾਮ ਹਿਰਦੈ ਸਦ ਗਾਵੈ।
ਹਰ ਹਰ ਭਾਵ ਜੋ ਹਰੀ ਵਾਹਿਗੁਰੂ ਸੰਸਾਰ ਨੂੰ ਹਰਿਆਂ ਭਰਿਆਂ ਕਰਨ ਵਾਲਾ ਹੈ, ਉਹਦੇ ਜਿਹੜੇ ਗੁਣ ਹਨ ਉਹਨਾਂ ਨੂੰ ਸਦਾ ਹੀ ਹਿਰਦੇ ਦੇ ਵਿੱਚ ਗਾਉਣਾ ਕਰੇ, ਕਿਉਂਕਿ ਬਿਨ ਗੁਣ ਕੀਤੇ ਭਗਤ ਨਾ ਹੋਏ। ਜਿੰਨੀ ਦੇਰ ਤੱਕ ਮਨੁੱਖ ਵਾਹਿਗੁਰੂ ਪਰਮੇਸ਼ਰ ਦੇ ਗੁਣ ਨਹੀਂ ਗਾਉਂਦਾ, ਉਨੀ ਦੇਰ ਤੱਕ ਆਪਣੇ ਦੁੱਖਾਂ ਨੂੰ ਮਿਟਾ ਨਹੀਂ ਸਕਦਾ ਹੈ। ਅੱਜ ਸੰਸਾਰ ਦੇ ਅੰਦਰ ਲੋਕੀ ਦੁੱਖਾਂ ਨੂੰ ਮਿਟਾਉਣ ਵਾਸਤੇ ਕੋਈ ਕਿਤੇ ਤੁਰਿਆ ਫਿਰਦਾ ਹੈ, ਕੋਈ ਕਿਤੇ ਤੁਰਿਆ ਫਿਰਦਾ ਹੈ। ਦੇਖੋ, ਸਰੀਰ ਨੂੰ ਦੁੱਖ ਲੱਗੇ ਤਾਂ ਹਸਪਤਾਲ ਨੇ। ਕੀ ਹੈ ਅਜਿਹੀ ਗੱਲ ਕਿ ਹਸਪਤਾਲ ਜਿਹੜੇ ਨੇ ਉਹ ਮਨੁੱਖ ਦੇ ਦੁੱਖਾਂ ਦਾ ਨਾਸ ਕਰ ਦਿੰਦੇ ਨੇ? ਕਈ ਵਾਰੀ ਉੱਥੇ ਜਾ ਕੇ ਵੀ ਇਹ ਸਰੀਰ ਦੀ ਅਵਸਥਾ ਬਣ ਜਾਂਦੀ ਹੈ। ਡਾਕਟਰ ਆਪਣੀ ਰਸਨਾ ਤੋਂ ਕਹਿ ਦਿੰਦੇ ਨੇ ਕਿ ਭਾਈ ਹੁਣ ਅਕਾਲ ਪੁਰਖ ਦੇ ਹੱਥ ਵਿੱਚ ਹੈ, ਗੋਡ ਦੇ ਹੱਥ ਵਿੱਚ ਹੈ।
ਆਪਣੇ ਵੱਲੋਂ ਅਸੀਂ ਪੂਰੀ ਵਾਹ ਲਾ ਲਈ। ਸੋ ਇਸ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਭਾਈ ਜੇ ਸਮੁੱਚੇ ਦੁੱਖਾਂ ਨੂੰ ਮਿਟਾਉਣਾ ਹੈ ਤਾਂ ਉਹ ਜੋ ਹਰੀ ਵਾਹਿਗੁਰੂ ਸੰਸਾਰ ਨੂੰ ਹਰਿਆਂ ਭਰਿਆਂ ਕਰਨ ਵਾਲਾ ਹੈ, ਉਹਦੇ ਗੁਣਾਂ ਨੂੰ ਸਦਾ ਹੀ ਗਾਉਣਾ ਕਰੀਏ।
ਜੇ ਕੋ ਆਪਣੀ ਸੋਭਾ ਲੋਰੈ।
ਇਉਂ ਜੇ ਕਿਸੇ ਨੂੰ ਆਪਣੀ ਸੋਭਾ ਦੀ ਲੋੜ ਹੈ, ਸੋਭਾ ਭਾਵ ਵਡਿਆਈ ਦੀ ਇੱਛਾ ਰੱਖਦਾ ਹੈ, ਕਿਉਂਕਿ ਸੰਸਾਰ ਦੇ ਅੰਦਰ ਹੁਣ ਇੱਥੇ ਵੀ ਸਾਧ ਸੰਗਤ ਇੱਕ ਭੇਦ ਹੈ। ਜੇ ਕੋਈ ਸੰਸਾਰ ਦੇ ਅੰਦਰ ਦੇਖੋ, ਅੱਜ ਮਨੁੱਖ ਵਡਿਆਈ ਦੇ ਲਈ ਤੁਰਿਆ ਫਿਰਦਾ ਹੈ, ਆਪਣੀ ਵਡਿਆਈ ਕਰਾਉਣ ਦੇ ਲਈ ਲੱਖਾਂ ਕਰੋੜਾਂ ਰੁਪਈਏ ਵੀ ਖਰਚ ਕਰਦਾ ਹੈ, ਪਰ ਉਹ ਵਡਿਆਈ ਸਦਾ ਰਹਿੰਦੀ ਨਹੀਂ ਹੈ, ਕਿਉਂਕਿ ਜੀਵਨ ਦੇ ਵਿੱਚ ਕੋਈ ਨਾ ਕੋਈ ਐਸਾ ਔਗਣ ਹੋ ਜਾਂਦਾ ਹੈ ਕਿ ਇੱਕ ਔਗਣ ਮਨੁੱਖ ਦੀ ਸਾਰੀ ਵਡਿਆਈ ਨੂੰ ਧੋ ਕੇ ਰੱਖ ਦਿੰਦਾ ਹੈ। ਪਰ ਹਜ਼ੂਰ ਪਾਤਸ਼ਾਹ ਜੀ ਸਾਨੂੰ ਇਹ ਗਿਆਨ ਦਿੰਦੇ ਨੇ ਕਿ ਭਾਈ ਜੇ ਸਦਾ ਰਹਿਣ ਵਾਲੀ ਵਡਿਆਈ ਚਾਹੁੰਦੇ ਹੋ, ਸੋਭਾ ਚਾਹੁੰਦੇ ਹੋ, ਤਾਂ ਮਹਾਰਾਜ ਸਾਹਿਬ ਇਉਂ ਅਗਲੀ ਤੁਕ ਵਿੱਚ ਇਸ਼ਾਰਾ ਕਰਦੇ ਹਨ,
ਸਾਧ ਸੰਗ ਇਹ ਹਉਮੈ ਛੋਰੈ।
ਭਾਈ ਫਿਰ ਸਤ ਸੰਗਤ ਦੇ ਵਿੱਚ ਜਾ ਕੇ ਜਿਹੜੀ ਇਹ ਸਰੀਰ ਦੀ ਦੇਹ ਦੀ ਹਉਮੈ ਹੈ, ਇਹਨੂੰ ਛੱਡਣਾ ਕਰੋ। ਭਾਵ ਜਦੋਂ ਸਤ ਸੰਗਤ ਦੇ ਵਿੱਚ ਜਾਓਗੇ ਤਾਂ ਸਤ ਸੰਗਤ ਦਾ ਸਭ ਤੋਂ ਵੱਡਾ ਲਾਭ ਇਹ ਹੈ ਕਿ ਮਨੁੱਖ ਦੇ ਇਹ ਸਰੀਰ ਦੀ ਜਿਹੜੀ ਹਉਮੈ ਹੈ, ਦੇਹ ਦੀ ਜਿਹੜੀ ਹੰਗਤਾ ਹੈ, ਇਹ ਛੁੱਟ ਜਾਂਦੀ ਹੈ। ਜਦੋਂ ਦੇਹ ਦੀ ਹੰਗਤਾ ਛੁੱਟ ਗਈ ਤੇ ਮਹਾਰਾਜ ਕਹਿੰਦੇ ਇਹ ਸਤ ਸੰਗਤ ਦੀ ਵੱਡਾ ਗੁਣ ਹੈ, ਸਤ ਸੰਗਤ ਦੀ ਵੱਡੀ ਇਹ ਪ੍ਰਾਪਤੀ ਹੈ, ਸਤ ਸੰਗਤ ਦੀ ਇਹ ਵੱਡੀ ਕਿਰਪਾ ਹੈ ਕਿ ਉਹ ਭਾਈ ਜਗਿਆਸੂ, ਉਹ ਮਨੁੱਖ, ਉਹ ਜੀਵ ਅਕਾਲ ਪੁਰਖ ਦੇ ਦਰ ਦੇ ਉੱਤੇ ਵਡਿਆਈ ਦਾ, ਸੋਭਾ ਦਾ ਮਾਲਕ ਬਣ ਜਾਂਦਾ ਹੈ। ਫਿਰ ਕੇਵਲ ਸੋਭਾ ਨਿਰੰਕਾਰ ਦੇ ਉਸ ਦੇਸ਼ ਦੇ ਵਿੱਚ ਨਹੀਂ, ਬਲਕਿ ਲੋਕ ਅਤੇ ਪਰਲੋਕ ਦੇ ਵਿੱਚ ਉਹਨਾਂ ਦੀ ਸੋਭਾ ਜੈ ਜੈਕਾਰ ਹੁੰਦੀ ਹੈ। ਸੰਸਾਰ ਦੇ ਵਿੱਚ ਭਾਵੇਂ ਸਰੀਰ ਕਰਕੇ ਨਾ ਵੀ ਹੋਣ, ਤਾਂ ਵੀ ਸਦਾ ਹੀ ਉਹਨਾਂ ਦੀ ਸੋਭਾ ਬਣੀ ਰਹਿੰਦੀ ਹੈ, ਜਿਨ੍ਹਾਂ ਨੇ ਉਹ ਸਤਸੰਗਤ ਦੁਆਰਾ ਆਪਣੀ ਦੇਹ ਦੀ ਹਉਮੈ ਨੂੰ ਛੱਡ ਦਿੱਤਾ ਹੈ। ਤੇ ਇਉਂ ਮਹਾਰਾਜ ਸਾਹਿਬ ਜੀ ਨੇ ਇਹ ਸਾਨੂੰ ਸਾਧ ਸੰਗਤ ਰੱਬੀ ਗਿਆਨ ਦਾ ਭੇਦ ਸਮਝਾਉਂਦੇ ਹੋਏ ਕਹਿੰਦੇ ਨੇ, ਹੇ ਜੀਵ, ਜੇ ਤੂੰ ਅਸਲ ਵਿੱਚ ਵਡਿਆਈ ਦਾ ਪਾਤਰ ਬਣਨਾ ਚਾਹੁੰਦਾ ਹੈ ਤਾਂ ਸਤਸੰਗਤ ਦੇ ਵਿੱਚ ਮਿਲ ਕੇ ਇਸ ਦੇਹ ਦੀ ਹਉਮੈ ਦਾ ਤਿਆਗ ਕਰਨਾ ਕਰ।
ਜੇ ਕੋ ਜਨਮ ਮਰਨ ਤੇ ਡਰੈ।
ਸਾਧ ਸੰਗਤ ਜੀ, ਵੈਸੇ ਸੰਸਾਰ ਦੇ ਵਿੱਚ ਸੱਤ ਕਿਸਮ ਦਾ ਡਰ ਮੰਨਿਆ ਹੈ, ਪਰ ਸਭ ਤੋਂ ਵੱਡਾ ਡਰ ਜੰਮਣ ਅਤੇ ਮਰਨ ਦਾ ਹੈ।
ਮੌਤ ਵੀ ਦਰਦ ਹੈ ਔਰ ਜਨਮ ਵੀ ਦਰਦ ਹੈ। ਹੈ ਕੋਈ ਐਸਾ ਜੀਵ ਸੰਸਾਰ ਵਿੱਚ ਜਿਹੜਾ ਜਨਮ ਲੈਣ ਲੱਗਿਆਂ ਹੱਸਦਾ ਹੋਵੇ? ਜਨਮ ਲੈਣ ਲੱਗਿਆਂ ਵੀ ਦੁੱਖ ਪ੍ਰਾਪਤ ਹੁੰਦਾ ਹੈ, ਔਰ ਜਦੋਂ ਮੌਤ ਆਉਂਦੀ ਹੈ ਤੇ ਉਦੋਂ ਵੀ ਇਹ ਸਰੀਰ ਨੂੰ ਬਹੁਤ ਕਠਿਨਾਈ ਸਹਿਣ ਕਰਨੀ ਪੈਂਦੀ ਹੈ। ਕਿਸੇ ਸੰਨਿਆਸੀ ਮਹਾਂਪੁਰਸ਼ਾਂ ਦਾ ਦਾਸ ਨੇ ਜੀਵਨ ਪੜ੍ਹਿਆ ਹੈ, ਸਰੀਰ ਤਿਆਗਣ ਲੱਗੇ ਤਾਂ ਸਰੀਰ ਜਿਹੜਾ ਸੀ ਉਸ ਵਕਤ ਬਹੁਤ ਕਸ਼ਟ ਦੇ ਵਿੱਚ ਸੰਗੀਆਂ ਨੂੰ ਵੀ ਮਹਿਸੂਸ ਹੋਇਆ, ਦੇਖਣ ਵਾਲਿਆਂ ਨੂੰ ਵੀ ਮਹਿਸੂਸ ਹੋਇਆ। ਕੁਝ ਸਿਆਣੇ ਸੰਗੀ ਕੋਲ ਨੂੰ ਹੋ ਕੇ ਕਹਿੰਦੇ, ਮਹਾਰਾਜ ਸਰੀਰ ਤਿਆਗਣ ਲੱਗੇ ਹੋ, ਇਉਂ ਲੱਗਦਾ ਜਿਵੇਂ ਸਰੀਰ ਜਿਹੜਾ ਹੈ ਇਹ ਤਕਲੀਫ ਵਿੱਚ ਹੋਵੇ। ਕਹਿੰਦੇ ਭਾਈ ਅਕਾਲ ਪੁਰਖ ਦੀ ਇਹ ਕਿਰਪਾ ਹੈ, ਇਸ ਸਮੇਂ ਸਰੀਰ ਤਾਂ ਬਹੁਤ ਜ਼ਿਆਦਾ ਕਠਨ ਕਰੜੀ ਪੀੜਾ ਵਿੱਚ ਹੈ, ਪਰ ਪਰਮੇਸ਼ਰ ਦੀ ਬੰਦਗੀ ਦੀ ਇਹ ਮੇਰੇ ਤੇ ਬਖਸ਼ਿਸ਼ ਹੋਈ ਕਿ ਮੈਨੂੰ ਇਹ ਪੀੜਾ ਮਹਿਸੂਸ ਨਹੀਂ ਹੋ ਰਹੀ। ਕਹਿੰਦੇ ਮਹਾਰਾਜ ਸਾਨੂੰ ਕਲਯੁਗੀ ਜੀਵਾਂ ਨੂੰ ਇਹ ਗਿਆਨ ਸਾਨੂੰ ਬਖਸ਼ਿਸ਼ ਕਰੋ ਕਿ ਜਿਹੜੀ ਇਸ ਸਮੇਂ ਤੁਹਾਨੂੰ ਪੀੜਾ ਹੈ ਉਹ ਕਿੰਨੀ ਕੁ ਕਰੜੀ ਹੈ। ਸਾਧ ਸੰਗਤ, ਸੱਪ ਅਤੇ ਬਿੱਛੂ ਦੇ ਵਿੱਚੋਂ ਜਿਹੜਾ ਬਿੱਛੂ ਦਾ ਡੰਗ ਹੈ ਇਹਨੂੰ ਬਹੁਤ ਖਤਰਨਾਕ ਮੰਨਿਆ, ਬਹੁਤ ਭਿਆਨਕ ਡੰਗ ਹੈ। ਜ਼ਹਿਰ ਭਾਵੇਂ ਸੱਪ ਦੇ ਵਿੱਚ ਬਹੁਤੀ ਹੋਵੇ ਪਰ ਡੰਗ ਜਿਹੜਾ ਹੈ ਉਹ ਬਿੱਛੂ ਦਾ ਬਹੁਤ ਖਤਰਨਾਕ ਹੈ। ਕਹਿਣ ਲੱਗੇ ਭਾਈ ਇੰਨੀ ਕੁ ਪੀੜਾ ਹੈ ਜੇ ਇੱਕ ਹਜ਼ਾਰ ਬਿੱਛੂ ਜਿਹੜਾ ਹੈ ਇੱਕੇ ਵਾਰੀ ਡੰਗ ਮਾਰ ਦੇਵੇ, ਦੇਖ ਲਓ ਕਿੰਨੀ ਕੁ ਪੀੜਾ ਹੋ ਸਕਦੀ ਹੈ। ਜਦੋਂ ਸਰੀਰ ਚੋਂ ਪ੍ਰਾਣ ਨਿਕਲਦੇ ਨੇ, ਹੱਥ ਮਰੋੜੇ ਤਨ ਕਪੇ ਸਿਆਹੋ ਹੋਆ ਸੇਤ, ਇੰਨੀ ਪੀੜਾ ਮੈਨੂੰ ਮਹਿਸੂਸ ਸਰੀਰ ਕਰਦਾ ਹੈ। ਤੇ ਇਉਂ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਇਹ ਸਾਨੂੰ ਬਚਨ ਫਰਮਾ ਕੇ Gurbani ਦੇ ਅੰਦਰ ਗਿਆਨ ਦਿੰਦੇ ਨੇ ਕਿ ਭਾਈ ਇਸ ਕਰੜੀ ਇਸ ਕਰੜੇ ਦੁੱਖਾਂ ਤੋਂ, ਇਸ ਦਰਦ ਤੋਂ ਜੇ ਕੋਈ ਸੰਸਾਰ ਦੇ ਵਿੱਚ ਨਿਜਾਤ ਪਾਉਣਾ ਚਾਹੁੰਦਾ ਹੈ,
ਸਾਧ ਜਨਾ ਕੀ ਸਰਨੀ ਪਰੈ।
ਭਾਈ ਫਿਰ ਉਹ ਸਾਧਨਾ ਕਰਨ ਵਾਲੇ, ਕਮਾਈ ਕਰਨ ਵਾਲੇ ਸਾਧੂਆਂ ਦੀ ਸ਼ਰਨ ਦੇ ਵਿੱਚ, ਭਾਵ ਓਟ ਦੇ ਵਿੱਚ ਜਾਣਾ ਕਰੇ। ਸੰਤ ਹਮਾਰੀ ਓਟ ਸਦਾਣੀ, ਸੰਤ ਹਮਾਰਾ ਗਹਿਣਾ। ਓਟ ਕਿਉਂ ਹੈ? ਸਾਧ ਸੰਗਤ ਦੇਖੋ, ਓਟ ਦੇ ਵਿੱਚ ਇੱਕ ਬਹੁਤ ਵੱਡੀ ਸ਼ਕਤੀ ਹੈ।
ਹੁਣ ਕੰਧ ਹੈ, ਜਦੋਂ ਕੰਧ ਕੋਈ ਕਰ ਲੈਂਦਾ ਹੈ, ਮਕਾਨ ਬਣ ਜਾਂਦਾ ਹੈ, ਕੰਧਾਂ ਹੋ ਗਈਆਂ, ਓਟ ਹੋ ਗਈ, ਤਾਂ ਉਹਨੂੰ ਕਿਸੇ ਕਿਸਮ ਦਾ ਖਤਰਾ ਨਹੀਂ, ਨਾ ਮੌਸਮ ਤੋਂ ਖਤਰਾ, ਨਾ ਕਿਸੇ ਚੋਰ ਤੋਂ ਖਤਰਾ, ਨਾ ਆਪਣੀ ਵਸਤੂ ਖੁੱਸਣ ਦਾ ਖਤਰਾ। ਜੇ ਕੰਧਾਂ ਨਾ ਹੋਣ ਤਾਂ ਹਰ ਕਿਸਮ ਦਾ ਹੀ ਖਤਰਾ ਹੈ। ਇਸੇ ਤਰ੍ਹਾਂ ਇਹ ਮਨੁੱਖੀ ਜੀਵਨ ਦੀ ਜੋ ਓਟ ਹੈ, ਉਹ ਹੈ ਤਾਂ ਪਰਮੇਸ਼ਰ ਦਾ ਨਾਮ, ਪਰ ਪਰਮੇਸ਼ਰ ਦਾ ਨਾਮ ਮਿਲਦਾ ਕਿੱਥੋਂ ਹੈ? ਪੂਰੇ ਗੁਰੂ ਤੋਂ ਮਿਲਦਾ ਹੈ। ਤੇ ਨਾਮ ਜਪਣ ਦਾ ਤਰੀਕਾ ਜਿਨ੍ਹਾਂ ਨੇ ਭਾਈ ਆਪ ਜਪਿਆ ਹੈ, ਤਰੀਕਾ ਉਹਨਾਂ ਤੋਂ ਮਿਲਦਾ ਹੈ। ਇਸ ਕਰਕੇ ਮਹਾਰਾਜ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਸਾਨੂੰ ਬਚਨਾਂ ਦੁਆਰਾ ਅੰਮ੍ਰਿਤ ਰੂਪ ਗਿਆਨ ਬਖਸ਼ਿਸ਼ ਕੀਤਾ ਕਿ ਭਾਈ ਜਿਨ੍ਹਾਂ ਨੇ ਸਾਧਨਾ ਕੀਤੀ ਹੈ ਉਹਨਾਂ ਦੀ ਓਟ ਲੈ ਕੇ ਉਹਨਾਂ ਤੋਂ ਇਹ ਤਰੀਕਾ ਪ੍ਰਾਪਤ ਕਰੋ ਕਿ ਨਾਮ ਕਿਵੇਂ ਜਪਣਾ ਹੈ। ਜਿਨ੍ਹਾਂ ਨੇ ਜਪਿਆ, ਜਿਨ ਹਰ ਜਪਿਆ ਸੇ ਹਰ ਹੋਏ, ਕਿਉਂਕਿ ਉਹ ਪਰਮਾਤਮਾ ਦੀ ਹੋ ਗਏ ਜਪਣ ਵਾਲੇ, ਤੇ ਉਹਨਾਂ ਦੀ ਓਟ ਲੈ ਕਰਕੇ ਫਿਰ ਇਹ ਵੱਡੇ ਦੁੱਖਾਂ ਤੋਂ ਨਿਜਾਤ ਪ੍ਰਾਪਤ ਹੁੰਦੀ ਹੈ।
ਜਿਸ ਜਨ ਕੋ ਪ੍ਰਭ ਦਰਸ ਪਿਆਸਾ।
ਭਾਈ ਜਿਸ ਜਨ ਕੀ ਰੱਬ ਦੇ ਪਿਆਰੇ ਨੂੰ ਉਸ ਹਰੀ ਵਾਹਿਗੁਰੂ ਪਰਮੇਸ਼ਰ ਦੇ ਦਰਸ਼ਨਾਂ ਦੀ ਪਿਆਸ ਲੱਗੀ ਹੋਈ ਹੈ, ਤ੍ਰੇਹ ਲੱਗੀ ਹੋਈ ਹੈ, ਜਿਹਦੇ ਮਨ ਦੇ ਅੰਦਰ ਪ੍ਰਭ ਮਿਲਣੇ ਕਾ ਚਾਓ, ਪ੍ਰਭੂ ਨੂੰ ਮਿਲਣ ਦਾ ਚਾਅ ਹੈ, ਪ੍ਰਤੱਖ ਰੂਪ ਦੇ ਵਿੱਚ ਜਿਹੜਾ ਦਰਸ਼ਨ ਕਰਨੇ ਚਾਹੁੰਦਾ ਹੈ, ਜਿਹਦੇ ਅੰਦਰ ਐਸੀ ਭਾਵਨਾ ਪ੍ਰਬਲ ਹੋ ਗਈ, ਤੇ ਵੇਖੋ Gurbani ਦੇ ਅੰਦਰ ਸਤਿਗੁਰੂ ਜੀ ਨੇ ਉਹਨਾਂ ਨੂੰ ਕਿੰਨਾ ਮਾਣ ਦਿੱਤਾ ਹੈ।
ਨਾਨਕ ਤਾਕੈ ਬਲ ਬਲ ਜਾਸਾ।
ਗੁਰੂ ਨਾਨਕ ਦੇ ਪੰਚਮ ਸਰੂਪ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਕਹਿੰਦੇ, ਭਾਈ ਮੈਂ ਉਹਨਾਂ ਤੋਂ ਬਲ ਬਲ ਜਾਸਾ, ਭਾਵ ਮੈਂ ਉਹ ਤੋਂ ਬਲਿਹਾਰੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਧੰਨਤਾ ਦੇ ਯੋਗ ਨੇ ਉਹ ਕੌਣ? ਜਿਨ੍ਹਾਂ ਦੇ ਮਨ ਦੇ ਅੰਦਰ ਪੂਰੇ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੀ ਪਿਆਸ ਲੱਗੀ ਹੋਈ ਹੈ। ਅੱਜ ਸੰਸਾਰ ਦੇ ਵਿੱਚ ਰਹਿੰਦੇ ਹਾਂ ਭਾਈ, ਕਿਸੇ ਨੂੰ ਵਡਿਆਈ ਦੀ ਪਿਆਸ ਹੈ, ਕਿਸੇ ਨੂੰ ਮਾਇਆ ਦੀ ਪਿਆਸ ਹੈ, ਕਿਸੇ ਨੂੰ ਅਹੁਦੇ ਦੀ ਪਿਆਸ ਹੈ, ਹਰ ਹਰ ਪੱਖ ਦੇ ਵਿੱਚ ਦੌੜ ਹੈ, ਪਰ ਬਹੁਤੀ ਗਿਣਤੀ ਨਹੀਂ ਉਹਨਾਂ ਦੀ ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਦਰਸ਼ਨਾਂ ਦੀ ਪਿਆਸ ਲੱਗੀ ਹੋਵੇ। ਇਸ ਕਰਕੇ ਆਪਣੇ ਜੀਵਨ ਦੇ ਵਿੱਚ ਇਹ ਅਸੀਂ ਨਿਯਮ ਬਣਾਈਏ ਕਿ ਸਾਡਾ ਜ਼ਿੰਦਗੀ ਵਿੱਚ ਕੋਈ ਵੀ ਦਿਨ ਐਸਾ ਨਾ ਗੁਜ਼ਰੇ ਜਦੋਂ ਸਾਨੂੰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਪ੍ਰਾਪਤ ਨਾ ਹੋਣ। ਜਿਹੜੇ ਐਸਾ ਸਿਦਕ ਨਿਭਾਉਣਗੇ, ਐਸੇ ਸਿਦਕ ਨੂੰ ਧਾਰਨ ਕਰਨਗੇ, ਤੇ ਖਾਲਸਾ ਜੀ ਯਾਦ ਰੱਖਣਾ, ਫਿਰ ਇੱਕ ਦਿਨ ਸਮਾਂ ਐਸਾ ਆ ਜਾਏਗਾ, ਜੇ ਕਿਤੇ ਸਮਾਂ ਨਾ ਵੀ ਬਣੇ ਤਾਂ ਸਤਿਗੁਰੂ ਸਾਹਿਬ ਆਪ ਹੀ ਬਖਸ਼ਿਸ਼ ਕਰ ਦਿੰਦੇ ਨੇ, ਦਿਨ ਕੋਈ ਖਾਲੀ ਨਹੀਂ ਜਾਣ ਦਿੰਦੇ ਜਦੋਂ ਗੁਰੂ ਸਾਹਿਬ ਜੀ ਦੇ ਦੀਦਾਰੇ ਪ੍ਰਾਪਤ ਨਾ ਹੋਣ। ਪਰ ਇਹ ਬਖਸ਼ਿਸ਼ ਕਿਹਨਾਂ ਤੇ ਹੋਏਗੀ? ਜਿਨ੍ਹਾਂ ਦੇ ਮਨ ਦੇ ਵਿੱਚ ਪਿਆਸ ਲੱਗੀ ਹੋਏਗੀ। ਭਾਈ ਗੁਰਬਖਸ਼ ਸਿੰਘ ਜੀ, ਦਾਸ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਹੈ, ਕਿ ਭਾਈ ਗੁਰਬਖਸ਼ ਸਿੰਘ ਜੀ ਇੱਕ ਅਜਿਹੇ ਗੁਰੂ ਕੇ ਸਿੱਖ ਗੁਰੂ ਕਾਲ ਵਿੱਚ ਹੋਏ, ਜਿਨ੍ਹਾਂ ਨੂੰ ਰਾਮ ਕੁਏਰ ਜੀ ਵੀ ਇਤਿਹਾਸ ਦੇ ਵਿੱਚ ਜਿਨ੍ਹਾਂ ਦਾ ਨਾਮ ਆਇਆ। ਜਦੋਂ ਸਤਿਗੁਰੂ ਸਾਬੋ ਕੀ ਤਲਵੰਡੀ ਤੋਂ ਹਜੂਰ ਸਾਹਿਬ ਨੂੰ ਸਤਿਗੁਰੂ ਜੀ ਨੇ ਪਿਆਨਾ ਕੀਤਾ, ਭਾਈ ਗੁਰਬਖਸ਼ ਸਿੰਘ ਜੀ ਨਾਲ ਸਨ। ਸਾਧ ਸੰਗਤ, ਭਾਈ ਗੁਰਬਖਸ਼ ਸਿੰਘ ਜੀ ਦਾ ਇੱਕ ਜੀਵਨ ਦਾ ਨਿਯਮ ਸੀ ਕਿ ਜਿੰਨੀ ਦੇਰ ਤੱਕ ਦਸਮ ਪਿਤਾ ਦੇ ਦਰਸ਼ਨ ਨਹੀਂ ਸੀ ਕਰ ਲੈਂਦੇ, ਕਦੇ ਪਾਣੀ ਦੀ ਬੂੰਦ ਆਪਣੇ ਮੁਖ ਤੇ ਨਹੀਂ ਸੀ ਰੱਖਦੇ। ਤੇ ਭਾਈ ਗੁਰਬਖਸ਼ ਸਿੰਘ ਦੀ ਮਾਤਾ ਨੇ ਆ ਕੇ ਦਸ਼ਮੇਸ਼ ਪਿਤਾ ਦੇ ਚਰਨਾਂ ਤੇ ਬੇਨਤੀ ਕੀਤੀ, ਸਤਿਗੁਰੂ ਮੇਰਾ ਬੁਢਾਪੇ ਦਾ ਇੱਕੋ ਇੱਕ ਸਹਾਰਾ ਹੈ ਮੇਰਾ ਪੁੱਤਰ, ਉਹ ਤੁਹਾਡੇ ਨਾਲ ਹੁਣ ਦੱਖਣ ਦੇਸ਼ ਵੱਲ ਨੂੰ ਜਾਣ ਲਈ ਤਿਆਰ ਹੋ ਗਿਆ, ਮੇਰਾ ਬੁਢਾਪਾ ਰੁਲ ਜਾਏਗਾ ਮਹਾਰਾਜ। ਸਤਿਗੁਰੂ ਜੀ ਨੇ ਭਾਈ ਗੁਰਬਖਸ਼ ਸਿੰਘ ਨੂੰ ਬੁਲਾ ਕੇ ਕਹਿਣ ਲੱਗੇ, ਭਾਈ ਗੁਰਬਖਸ਼ ਸਿੰਘ ਜੀ, ਤੁਹਾਨੂੰ ਮੇਰਾ ਹੁਕਮ ਹੈ ਕਿ ਤੁਸੀਂ ਮਾਤਾ ਦੇ ਕੋਲ ਹੀ ਰਹਿਣਾ ਹੈ। ਸਾਧ ਸੰਗਤ, ਇਹ ਬਚਨ ਇਉਂ ਲੱਗਿਆ ਜਿਵੇਂ ਹਿਰਦਾ ਛਲਣੀ ਛਲਣੀ ਹੋ ਗਿਆ ਹੋਵੇ, ਮਨ ਵੈਰਾਗੀ ਹੋ ਗਿਆ। ਦਸਮ ਪਾਤਸ਼ਾਹ ਕਹਿੰਦੇ, ਗੁਰਬਖਸ਼ ਸਿਆਂ ਕਿਉਂ ਵੈਰਾਗ ਕਰਦਾ ਹੈ? ਕਹਿੰਦੇ ਮਹਾਰਾਜ ਇਹ ਸੰਸਾਰ ਦੇ ਵਿੱਚ ਹੁਣ ਆਪਣਾ ਆਖਰੀ ਮਿਲਾਪ ਹੈ, ਮੈਨੂੰ ਰੱਜ ਰੱਜ ਕੇ ਦਰਸ਼ਨ ਕਰ ਲੈਣ ਦਿਓ। ਕਹਿੰਦੇ ਗੁਰਬਖਸ਼ ਸਿਆਂ ਐਸੇ ਢਿੱਲੇ ਬਚਨ ਕਿਉਂ ਕਰ ਰਿਹਾ ਹੈ? ਕਹਿੰਦੇ ਮਹਾਰਾਜ ਜ਼ਿੰਦਗੀ ਦਾ ਇੱਕ ਨਿਯਮ ਹੈ ਦਾਤਾ, ਜਿੰਨੀ ਦੇਰ ਤੱਕ ਤੇਰੇ ਦਰਸ਼ਨ ਨਹੀਂ ਕਰ ਲੈਂਦਾ, ਕਦੇ ਸਤਿਗੁਰੂ ਇਸ ਜੀਭ ਤੇ ਪਾਣੀ ਦੀ ਬੂੰਦ ਨਹੀਂ ਰੱਖੀ। ਸਾਡੇ ਤ੍ਰਿਹਮਨ ਦੇਹਰੀ ਚੱਲੈ ਪਾਣੀ ਅੰਨ, ਜਦੋਂ ਅੰਨ ਤੇ ਪਾਣੀ ਇਸ ਦੇਹ ਨੂੰ ਨਹੀਂ ਮਿਲਣਾ ਮਹਾਰਾਜ ਕਿੰਨੀ ਕੁ ਦੇਰ ਇਹ ਸਰੀਰ ਰਹੂਗਾ? ਸਤਿਗੁਰੂ ਜੀ ਪਿਆਰ ਦੇ ਵਿੱਚ ਆਪਣੇ ਸਿੱਖ ਦੇ ਇਸ ਸ਼ਰਧਾ ਨੂੰ ਵੇਖ ਕੇ ਕਹਿੰਦੇ, ਗੁਰਬਖਸ਼ ਸਿਆਂ ਫਿਰ ਇੱਕ ਗੱਲ ਯਾਦ ਰੱਖ, ਜੇ ਤੂੰ ਮੇਰੇ ਕੋਲ ਵੀ ਰਹੇਂਗਾ ਤਾਂ ਤੂੰ ਮੇਰੇ ਦਰਸ਼ਨ ਉਨੀ ਦੇਰ ਹੀ ਕਰ ਸਕਦਾ ਜਿੰਨੀ ਦੇਰ ਤੱਕ ਮੈਂ ਸੰਸਾਰ ਦੇ ਵਿੱਚ ਹਾਂ। ਜਿੱਦਣ ਮੈਂ ਸੰਸਾਰ ਤੋਂ ਵਿਦਾ ਹੋ ਗਿਆ ਫਿਰ ਤੂੰ ਕੀ ਕਰੇਂਗਾ? ਕਹਿੰਦੇ ਮਹਾਰਾਜ ਰਾਮ ਵਿਜੋਗੀ ਨਾ ਜੀਐ, ਜੀਏ ਤਾਂ ਬਉਰਾ ਹੋਏ, ਮੈਂ ਜੀ ਨਹੀਂ ਸਕਦਾ, ਮੈਂ ਸੰਸਾਰ ਤੇ ਤੁਹਾਡੇ ਦਰਸ਼ਨਾਂ ਤੋਂ ਬਿਨਾਂ ਰਹਿ ਨਹੀਂ ਸਕਦਾ। ਇੱਕੋ ਇੱਕ ਸਿੱਖ ਹੈ। ਤੇ ਸਤਿਗੁਰੂ ਕਹਿੰਦੇ ਗੁਰਬਖਸ਼ ਸਿਆਂ ਲੈ ਫਿਰ ਤੇਰੇ ਨਾਲ ਅੱਜ ਤੋਂ ਬਾਅਦ ਮੇਰਾ ਇੱਕ ਬਚਨ ਰਿਹਾ, ਜੇ ਤੂੰ ਮੇਰੇ ਨਾਲ ਰਹਿੰਦਾ ਫੇਰ ਤਾਂ ਦਰਸ਼ਨ ਉਨੀ ਕੁ ਦੇਰ ਹੁੰਦੇ ਜਿੰਨੀ ਕੁ ਦੇਰ ਮੈਂ ਸੰਸਾਰ ਤੇ ਰਹਿਣਾ ਸੀ। ਕਲਗੀਧਰ ਪਿਤਾ ਕਹਿੰਦੇ ਹੁਣ ਗੁਰਬਖਸ਼ ਸਿਆਂ ਇਹ ਗੱਲ ਮਾਇਨੇ ਨਹੀਂ ਰੱਖਦੀ, ਯਾਦ ਰੱਖੀ ਮੈਂ ਇਸ ਦੁਨੀਆ ਤੇ ਰਹਾਂ ਭਾਵੇਂ ਨਾ ਰਹਾਂ, ਪਰ ਜਿੰਨੀ ਦੇਰ ਤੱਕ ਹੁਣ ਸਿੱਖਾ ਤੂੰ ਇਸ ਸੰਸਾਰ ਤੇ ਰਹੇਂਗਾ ਤੇ ਸਤਿਗੁਰੂ ਕਹਿੰਦੇ ਮੈਂ ਆਪ ਤੈਨੂੰ ਆ ਕੇ ਦਰਸ਼ਨ ਦਿਆ ਕਰਾਂਗਾ। ਔਰ ਸਤਿਗੁਰੂ ਜੀ ਨੇ ਇਸੇ ਤਰ੍ਹਾਂ ਉਹ ਸਿੱਖ ਨੂੰ ਸਾਧ ਸੰਗਤ ਜੀ ਦਰਸ਼ਨ ਦਿੰਦੇ ਰਹੇ।
ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਐਸੇ ਸਿਦਕਵਾਨ ਸਿੱਖਾਂ ਨੂੰ ਇਹ ਬਚਨ ਕਿਹਾ, ਮੈਂ ਉਹਨਾਂ ਤੋਂ ਬਲ ਬਲ ਜਾਸਾ ਕੁਰਬਾਨ ਜਾਨਾ ਜਿਨ੍ਹਾਂ ਦੇ ਮਨ ਦੇ ਵਿੱਚ ਗੁਰੂ ਸਾਹਿਬ ਦੇ ਦਰਸ਼ਨਾਂ ਦੀ ਐਸੀ ਤ੍ਰੇਹ ਕੀ ਪਿਆਸ ਲੱਗੀ ਹੋਈ ਹੈ। ਫਿਰ ਬਾਬਾ ਫਰੀਦ ਸਾਹਿਬ ਜੀ ਦਾ ਜੀਵਨ ਵੇਖੋ, ਸਾਧ ਸੰਗਤ ਕਾਂ ਨੇ ਠੁੰਗਾ ਮਾਰ ਮਾਰ ਕੇ ਸਾਰਾ ਸਰੀਰ ਨੋਚ ਦਿੱਤਾ, ਕੁਛ ਨਹੀਂ ਕਿਹਾ। ਜਦੋਂ ਮੁਖ ਦੇ ਕੋਲ ਪਹੁੰਚਿਆ ਤੇ ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਐ ਕਾਮੋ, ਮੇਰੀ ਇੱਕ ਬੇਨਤੀ ਹੈ, ਭਾਵੇਂ ਮੇਰੇ ਸਾਰੇ ਸਰੀਰ ਦਾ ਮਾਸ ਨੋਚ ਦਿਓ, ਪਰ ਮੇਰੀਆਂ ਇਹ ਦੋ ਅੱਖੀਆਂ ਨੂੰ ਬਖਸ਼ ਦਿਓ। ਉਹ ਕਿਉਂ? ਕਹਿੰਦੇ ਹਜੇ ਇਹਨਾਂ ਅੱਖਾਂ ਨੇ ਆਪਣੇ ਮੁਰਸ਼ਿਦ ਦੇ ਦੀਦਾਰੇ ਨਹੀਂ ਕੀਤੇ। ਕਾਂਗਾ ਕਰੰਗ ਢੰਡੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੁਹੋ ਪਿਰ ਦੇਖਣ ਕੀ ਆਸ। ਹਜੇ ਮੈਨੂੰ ਦਰਸ਼ਨਾਂ ਦੀ ਆਸ ਹੈ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਸ ਕਰਕੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਐਸੀ ਭਾਈ ਵਡਿਆਈ ਕੀਤੀ ਹੈ ਜਿਨ੍ਹਾਂ ਦੇ ਮਨ ਦੇ ਅੰਦਰ ਗੁਰੂ ਸਾਹਿਬ ਜੀ ਦੇ ਪ੍ਰਤੀ ਇਤਨੀ ਭਾਵਨਾ ਪ੍ਰਬਲ ਹੈ ਦਰਸ਼ਨਾਂ ਦੀ।
ਸਗਲ ਪੁਰਖ ਮਹਿ ਪੁਰਖ ਪ੍ਰਧਾਨ।
ਮਹਾਰਾਜ ਸਾਹਿਬ ਜੀ ਨੂੰ ਸਿੱਖਾਂ ਨੇ ਬੇਨਤੀ ਕੀਤੀ, ਸਤਿਗੁਰੂ ਸੰਸਾਰ ਦੇ ਵਿੱਚ ਹਰ ਕੋਈ ਬੰਦਾ ਕਹਿੰਦਾ ਮੈਂ ਵੱਡਾ ਹਾਂ, ਜਿਹਦੇ ਕੋਲ ਮਾਇਆ ਹੈ ਉਹ ਕਹਿੰਦਾ ਮੈਂ ਵੱਡਾ, ਜਿਹਦੇ ਕੋਲ ਰਾਜ ਭਾਗ ਹੈ ਉਹ ਕਹਿੰਦਾ ਮੈਂ ਵੱਡਾ, ਜਿਹਦੇ ਮਗਰ ਬਹੁਤੀ ਦੁਨੀਆ ਹੈ ਉਹ ਕਹਿੰਦਾ ਮੈਂ ਵੱਡਾ। ਤੇ ਮਹਾਰਾਜ ਕੁਝ ਬੰਦੇ ਐਸੇ ਨੇ ਜਿਨ੍ਹਾਂ ਦੇ ਕੋਲ ਰਾਜ ਭਾਗ ਵੀ ਬਹੁਤ ਹੈ, ਮਾਇਆ ਵੀ ਬਹੁਤ ਹੈ ਔਰ ਪਬਲਿਕ ਵੀ ਬਹੁਤ ਹੈ। ਇਸ ਕਰਕੇ ਸਤਿਗੁਰੂ ਜੀ ਸਾਤੋਂ ਇਹ ਨਿਰਣਾ ਨਹੀਂ ਹੋ ਰਿਹਾ ਕਿ ਸੰਸਾਰ ਦੇ ਵਿੱਚ ਵੱਡਾ ਪੁਰਖ ਕੌਣ ਹੈ। ਪੁਰਖ ਮਹਿ ਪੁਰਖ ਪ੍ਰਧਾਨ, ਮਹਿ ਦਾ ਅਰਥ ਵਿੱਚ ਹੁੰਦਾ ਹੈ। ਮਹਾਰਾਜ ਸਾਹਿਬ ਇਹ ਸੰਸਾਰ ਦੇ ਵਿੱਚ ਸਭ ਤੋਂ ਵੱਡਾ, ਇਹਨਾਂ ਮਨੁੱਖਾਂ ਦੇ ਵਿੱਚੋਂ ਵੱਡਾ ਮਨੁੱਖ ਕਿਹੜਾ ਹੈ? ਫਿਰ ਅਗਲੀ ਤੁਕ ਵਿੱਚ ਸਤਿਗੁਰੂ ਜੀ ਨੇ ਸਪਸ਼ਟ ਕੀਤਾ ਹੈ,
ਸਾਧ ਸੰਗ ਜਾ ਕਾ ਮਿਟੈ ਅਭਿਮਾਨ।
ਭਾਈ ਸਾਰੇ ਸੰਸਾਰ ਦੇ ਵਿੱਚ ਉਹ ਸਾਰਿਆਂ ਤੋਂ ਵੱਡਾ ਪ੍ਰਧਾਨ ਪੁਰਖ ਹੈ ਕਿਹੜਾ? ਜਿਹਦੀ ਸਤ ਸੰਗਤ ਦੁਆਰਾ, ਸਾਧੂਆਂ ਦੀ ਕਿਰਪਾ ਦੁਆਰਾ ਮਿਟੈ ਅਭਿਮਾਨ, ਜਿਹਦੇ ਹਿਰਦੇ ਦਾ ਹੰਕਾਰ ਔਰ ਹੰਗਤਾ ਮਿਟ ਗਈ। ਜਿਹਨੇ ਆਪਣੀ ਹਉਮੈ ਨੂੰ ਮਾਰ ਲਿਆ ਸਾਧ ਸੰਗਤ ਦੁਆਰਾ, ਸਤ ਸੰਗਤ ਦੇ ਵਿੱਚ ਜਾ ਕੇ ਜਿਹਦੀ ਹਉਮੈ ਸਤ ਸੰਗਤ ਦੇ ਵਿੱਚੋਂ ਖਤਮ ਹੋ ਗਈ ਸਤ ਸੰਗਤ ਦੀ ਕਿਰਪਾ ਦੇ ਨਾਲ, ਕਿਉਂਕਿ ਸਾਧ ਸੰਗਤ ਸਤ ਸੰਗਤ ਦੇ ਵਿੱਚ ਜਾਣ ਦੇ ਨਾਲ ਮਨੁੱਖ ਦਾ ਜੀਵ ਦਾ ਮਨ ਨੀਵਾਂ ਹੋ ਜਾਂਦਾ ਹੈ। ਤੇ ਜਦੋਂ ਮਨ ਨੀਵਾਂ ਹੋ ਗਿਆ, ਨਿਮਰਤਾ ਆ ਗਈ ਤੇ ਹੰਕਾਰ ਮਿਟ ਜਾਂਦਾ ਹੈ। ਤੇ ਜਿਨ੍ਹਾਂ ਦਾ ਹੰਕਾਰ ਮਿਟ ਗਿਆ, ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਕਹਿੰਦੇ ਭਾਈ ਉਹ ਇਸ ਸੰਸਾਰ ਦੇ ਵਿੱਚ ਸਭ ਤੋਂ ਵੱਡੇ ਪੁਰਖ ਗਿਣੇ ਜਾਂਦੇ ਹਨ।
ਆਪਸ ਕੋ ਜੋ ਜਾਣੈ ਨੀਚਾ।
ਹਜ਼ੂਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਇਹ ਬਚਨ ਕਰਦੇ ਹਨ, ਆਪਸ ਕੋ ਜੋ ਜਾਣੈ ਨੀਚਾ, ਕਿ ਭਾਈ ਜੋ ਇਸ ਸੰਸਾਰ ਦੇ ਅੰਦਰ ਰਹਿੰਦਾ ਹੋਇਆ ਆਪਣੇ ਆਪ ਨੂੰ ਸਾਰਿਆਂ ਤੋਂ ਨੀਵਾਂ ਜਾਣਦਾ ਹੈ, ਭਾਵ ਆਪਣੇ ਆਪ ਨੂੰ ਸਭ ਤੋਂ ਛੋਟਾ ਜਿਹਨੇ ਆਪਣੇ ਹਿਰਦੇ ਦੇ ਵਿੱਚ ਮੰਨ ਲਿਆ, ਐਸਾ ਕੋਈ ਵਿਰਲਾ ਹੀ ਹੁੰਦਾ ਹੈ। ਨਾ ਅੱਜ ਕੋਈ ਹਿਰਦੇ ਦੇ ਵਿੱਚੋਂ ਮੰਨਣ ਨੂੰ ਤਿਆਰ ਹੈ, ਨਾ ਕੋਈ ਭਾਈ ਜ਼ਬਾਨ ਰਾਹੀਂ ਆਪਣੇ ਆਪ ਨੂੰ ਛੋਟਾ ਮੰਨਣ ਲਈ ਤਿਆਰ ਹੈ। ਤੇ ਗੁਰੂ ਸਾਹਿਬ ਜੀ ਇਹ ਬਚਨ ਫਰਮਾਉਂਦੇ ਨੇ ਕਿ ਜਿਨ੍ਹਾਂ ਨੇ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਆਪਣੇ ਆਪ ਨੂੰ ਨੀਚਾ ਕੀ ਸਭ ਤੋਂ ਛੋਟਾ ਜਾਣਿਆ ਹੈ,
ਸੋ ਗਨੀਐ ਸਭ ਤੇ ਊਚਾ।
ਮਹਾਰਾਜ ਕਹਿੰਦੇ ਭਾਈ ਪਰਮੇਸ਼ਰ ਦੀ ਨਿਗਾਹ ਦੇ ਅੰਦਰ, ਪਰਮੇਸ਼ਰੀ ਦੁਨੀਆ ਦੇ ਅੰਦਰ, ਧਰਮ ਦੀ ਦੁਨੀਆ ਦੇ ਅੰਦਰ, ਨਿਰੰਕਾਰ ਦੇ ਦੁਨੀਆ ਦੇ ਅੰਦਰ ਉਹਨਾਂ ਦੀ ਗਿਣਤੀ ਸਭ ਤੋਂ ਉੱਚਿਆਂ ਦੇ ਵਿੱਚ ਹੁੰਦੀ ਹੈ, ਜਿਨ੍ਹਾਂ ਨੇ ਸੰਸਾਰ ਦੇ ਵਿੱਚ ਆਪਣੇ ਆਪ ਨੂੰ ਨਿਮਰਤਾ ਵਿੱਚ ਆ ਕੇ ਨੀਵੇਂ ਜਾਣਿਆ ਹੈ।
ਜਾ ਕਾ ਮਨ ਹੋਏ ਸਗਲ ਕੀ ਰੀਨਾ।
ਸਾਧ ਸੰਗਤ ਜੀ, ਰੀਨਾ ਦਾ ਅਰਥ ਹੁੰਦਾ ਹੈ ਚਰਨ ਧੂੜ। ਭਾਈ ਜਿਨ੍ਹਾਂ ਦਾ ਮਨ ਸਾਰਿਆਂ ਦੀ ਹੀ ਚਰਨ ਧੂੜ ਬਣ ਗਿਆ, ਭਾਵ ਉਹਨੇ ਵੈਰ ਵਿਰੋਧ ਆਪਾ ਭਾਵ ਖਤਮ ਕਰ ਦਿੱਤਾ, ਜਿਹਦੇ ਵਿੱਚ ਐਸੀ ਨਿਮਰਤਾ ਆ ਗਈ ਹੈ।
ਹਰ ਹਰ ਨਾਮ ਤਿਨ ਘਟ ਘਟ ਚੀਨਾ।
ਭਾਈ ਜੋ ਹਰ ਕੀਏ ਹਰੀ ਵਾਹਿਗੁਰੂ ਪਰਮੇਸ਼ਰ ਦਾ, ਹਰ ਕੀਏ ਹਰਿਆਂ ਭਰਿਆਂ ਕਰਨ ਵਾਲਾ ਜੋ ਨਾਮ ਹੈ, ਘਟ ਘਟ ਚੀਨਾ, ਉਹਨਾਂ ਨੇ ਹਰ ਇੱਕ ਸਰੀਰ ਦੇ ਵਿੱਚ ਹੀ ਉਸ ਪਰਮੇਸ਼ਰ ਦੇ ਨਾਮ ਨੂੰ ਚੀਨਾ ਕੀ ਇਹ ਜਾਣਿਆ ਹੈ। ਚੀਨੇ ਦਾ ਅਰਥ ਜਾਣਨਾ ਹੁੰਦਾ ਹੈ। ਘਟ ਘਟ ਚੀਨਾ, ਸਾਰੀਆਂ ਘਟਾਂ ਦੇ ਵਿੱਚ, ਜਿਹਨੂੰ ਮਹਾਰਾਜ ਨੇ ਕਿਹਾ ਸਭੈ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ, ਇਹ ਕਿਹਨਾਂ ਦੀ ਅਵਸਥਾ ਹੈ, ਕਿਹਨਾਂ ਨੇ ਜਾਣਿਆ ਹੈ? ਹਰ ਹਰ ਨਾਮ, ਜਿਨ੍ਹਾਂ ਨੇ ਹਰੀ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਜਪਿਆ ਹੈ ਔਰ ਹਿਰਦੇ ਦੇ ਵਿੱਚ ਨਿਮਰਤਾ ਨੂੰ ਧਾਰਨ ਕੀਤਾ ਹੈ। ਜੇ ਕੋਈ ਨਾਮ ਵੀ ਜਪਦਾ ਹੈ ਔਰ ਹਉਮੈ ਨੂੰ ਵੀ ਧਾਰਨ ਕਰਦਾ ਹੈ, ਉਹ ਪਰਮੇਸ਼ਰ ਦੇ ਦਰਗਾਹ ਤੇ ਪ੍ਰਵਾਨਿਕ ਨਹੀਂ ਹੁੰਦਾ। ਨਾਮ ਦੀ ਔਰ ਨਿਮਰਤਾ ਦਾ ਆਪਸ ਦੇ ਵਿੱਚ ਬਹੁਤ ਮੇਲ ਹੈ।
ਮਨ ਆਪਣੇ ਤੇ ਬੁਰਾ ਮਿਟਾਨਾ।
ਭਾਈ ਜਿਨ੍ਹਾਂ ਨੇ ਆਪਣੇ ਮਨ ਤੋਂ ਹੀ ਜਿਹੜਾ ਬੁਰਾ ਸੁਭਾਅ ਹੈ, ਜਿਹੜਾ ਭੈੜਾ ਸੁਭਾਅ ਹੈ, ਉਹਨੂੰ ਮਿਟਾ ਦਿੱਤਾ, ਜਿਨ੍ਹਾਂ ਨੇ ਮਨ ਕਰਕੇ ਭੈੜੇ ਸੁਭਾਅ ਨੂੰ ਮਿਟਾ ਦਿੱਤਾ। ਦੇਖੋ ਦੋ ਚੀਜ਼ਾਂ ਨੇ, ਕਈ ਵਾਰੀ ਮਨੁੱਖ ਆਪਣੇ ਸੁਭਾਅ ਨੂੰ ਸਮੇਂ ਦੀਆਂ ਪ੍ਰਸਥਿਤੀਆਂ ਕਰਕੇ ਬਦਲਦਾ ਹੈ, ਕਈ ਵਾਰੀ ਉਹ ਮਜਬੂਰੀ ਦੇ ਵਿੱਚ ਆ ਕੇ ਉਹਨੂੰ ਚੁੱਪ ਕਰਨਾ ਪੈਂਦਾ ਹੈ। ਕਈ ਵਾਰੀ ਆਪਣੀ ਜ਼ਬਾਨ ਤੋਂ ਵੀ ਕਹਿੰਦਾ ਕਿ ਮੇਰਾ ਜੀਅ ਤਾਂ ਨਹੀਂ ਸੀ ਕਰਦਾ, ਪਰ ਮੇਰੀ ਮਜਬੂਰੀ ਸੀ, ਮੈਂ ਮਜਬੂਰੀ ਦੇ ਵਿੱਚ ਚੁੱਪ ਕਰਕੇ ਇਹ ਸਹਿ ਗਿਆ।
ਜਿਹੜਾ ਮਜਬੂਰੀ ਵਿੱਚ ਆ ਕੇ ਸੁਭਾਅ ਨੂੰ ਬਦਲਦਾ, ਉਹਨੂੰ ਅਕਾਲ ਪੁਰਖ ਨਹੀਂ, ਅਕਾਲ ਪੁਰਖ ਨੂੰ ਉਹ ਨਹੀਂ ਪਾਉਂਦਾ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਮਨੋਂ ਹੀ ਆਪਣੇ ਸੁਭਾਅ ਨੂੰ, ਭੈੜੇ ਸੁਭਾਅ ਨੂੰ ਬਦਲਤਾ। ਭੈੜਾ ਸੁਭਾਅ ਕੀ ਹੈ? ਵਿਕਾਰਾਂ ਵੱਲ ਜਾਣਾ। ਭੈੜਾ ਸੁਭਾਅ ਕੀ ਹੈ? ਵਾਸ਼ਨਾਵਾਂ ਵੱਲ ਜਾਣਾ। ਭੈੜਾ ਸੁਭਾਅ ਕੀ ਹੈ? ਕਿਸੇ ਦਾ ਮੰਦਾ ਚਿਤਵਣਾ। ਭੈੜਾ ਸੁਭਾਅ ਕੀ ਹੈ? ਨਿੰਦਿਆ ਕਰਨੀ, ਚੁਗਲੀ ਕਰਨੀ। ਇਹ ਜਿਹੜਾ ਭੈੜਾ ਸੁਭਾਅ ਹੈ, ਮਨੋਂ ਹੀ ਜਿਨ੍ਹਾਂ ਨੇ ਖਤਮ ਕਰ ਦਿੱਤਾ, ਆਪਣੀ ਬਿਰਤੀ ਦੇ ਵਿੱਚੋਂ ਹੀ ਜਿਨ੍ਹਾਂ ਨੇ ਇਹ ਮਿਟਾ ਦਿੱਤਾ ਹੈ।
ਪੇਖੈ ਸਗਲ ਸ੍ਰਿਸ਼ਟ ਸਾਜਨਾ।
ਵੇਖਦੇ ਕਿਵੇਂ ਨੇ? ਸਗਲ, ਸਾਰੀ ਸ੍ਰਿਸ਼ਟੀ ਨੂੰ ਕੀ ਵੇਖਦੇ ਨੇ? ਸਾਜਨਾ, ਭਾਵ ਮੈਤਰੀ ਭਾਵ ਦੇ ਰੂਪ ਦੇ ਵਿੱਚ ਦੇਖਦੇ ਨੇ ਕਿ ਸਾਰੀ ਸ੍ਰਿਸ਼ਟੀ ਦੇ ਵਿੱਚ ਵਸਣ ਵਾਲੇ ਜੀਵ ਇਹ ਸਾਰੇ ਹੀ ਮੇਰੇ ਨੇ ਔਰ ਮੈਂ ਇਹਨਾਂ ਦਾ ਹਾਂ। ਇਸ ਕਰਕੇ ਇਹ ਅਵਸਥਾ ਜਿਨ੍ਹਾਂ ਦੀ ਮਹਾਰਾਜ ਸਾਹਿਬ ਕਹਿੰਦੇ ਭਾਈ ਬਣ ਗਈ ਹੈ।
ਸੂਖ ਦੂਖ ਜਨ ਸਮ ਦ੍ਰਿਸ਼ਟੇਤਾ।
ਤੇ ਮਹਾਰਾਜ ਸਾਹਿਬ ਕਹਿੰਦੇ ਸੂਖ ਦੂਖ ਸੰਸਾਰ ਦੇ ਵਿੱਚ, ਇਹ ਸੰਸਾਰ ਦੇ ਬੜੇ ਵੱਡੇ ਪੱਖ ਨੇ, ਸੁੱਖ ਅਤੇ ਦੁੱਖ। ਸੁੱਖ ਮਿਲਿਆ ਔਰ ਦੁੱਖ ਮਿਲਿਆ। ਜਨ ਉਹ ਜਿਹੜੇ ਰੱਬ ਦੇ ਪਿਆਰੇ ਨੇ, ਸਮਦ੍ਰਿਸ਼ਟੇਤਾ, ਤੇ ਇੱਕੋ ਜਿਹੀ ਅਵਸਥਾ ਦੇ ਵਿੱਚ ਜਦੋਂ ਦੇਖਣ ਲੱਗ ਜਾਣ, ਭਾਵ ਦੁੱਖ ਲੱਗੇ ਤੋਂ ਹਾਏ ਹਾਏ ਨਾ ਕਰਨ, ਦੁੱਖ ਲੱਗੇ ਤੋਂ ਪੁਕਾਰਾ ਨਾ ਕਰਨ, ਦੁੱਖ ਲੱਗੇ ਤੋਂ ਮਨ ਤੋਂ ਪੀੜਤ ਨਾ ਹੋਣ ਔਰ ਸੁੱਖ ਮਿਲੇ ਤੋਂ ਆਨੰਦਿਤ ਨਾ ਹੋਣ। ਸੁੱਖ ਨੂੰ ਦੁੱਖ ਰੂਪ ਜਾਣਨ ਔਰ ਦੁੱਖ ਨੂੰ ਸੁੱਖ ਰੂਪ ਜਾਣਨ। ਜਦੋਂ ਇਹ ਅਵਸਥਾ ਬਣ ਜੇ, ਇਹਨੂੰ ਸਮਦ੍ਰਿਸ਼ਟੀ ਕਿਹਾ ਜਾਂਦਾ, ਇੱਕੋ ਜਿਹੀ ਦ੍ਰਿਸ਼ਟੀ ਹੋ ਜਾਣੀ। ਤੇ ਜਿਨ੍ਹਾਂ ਦੀ ਭਾਈ ਐਸੀ ਦ੍ਰਿਸ਼ਟੀ ਹੋ ਜਾਂਦੀ ਹੈ,
ਨਾਨਕ ਪਾਪ ਪੁੰਨ ਨਹੀਂ ਲੇਪਾ।
ਮਹਾਰਾਜ ਸਾਹਿਬ ਜੀ ਕਹਿੰਦੇ ਭਾਈ ਉਹਨਾਂ ਨੂੰ ਪਾਪ ਤਾਂ ਕੀ, ਉਹਨਾਂ ਨੂੰ ਪੁੰਨ ਵੀ ਨਹੀਂ ਲੱਗਦਾ ਹੈ। ਗੁਰੂ ਅਰਜਨ ਦੇਵ ਮਹਾਰਾਜ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪੰਚਮ ਸਰੂਪ ਐਸੀ ਵਡਿਆਈ ਉਹਨਾਂ ਪਿਆਰਿਆਂ ਨੂੰ ਦਿੰਦੇ ਨੇ ਕਿ ਭਾਈ ਉਹ ਪਾਪ ਅਤੇ ਪੁੰਨ ਤੋਂ ਨਿਰਲੇਪ ਹੋ ਜਾਂਦੇ ਨੇ, ਪਾਪ ਪੁੰਨ ਤੋਂ ਰਹਿਤ ਹੋ ਜਾਂਦੇ ਨੇ, ਕਿਉਂਕਿ ਉਹਨਾਂ ਦੀ ਅਵਸਥਾ ਐਡੀ ਉੱਚੀ ਹੋ ਜਾਂਦੀ ਹੈ।
ਨਿਰ।